ਅੱਜ ਹੁਣ ਜਿਹੜਾ ਲਾਈਵ ਹੋਏ ਆ, ਤੀਜੇ ਡੰਗ ਜਿਹੜੀ ਲਾਈਵ ਚੁਆਈ ਕਰਨੀ ਆ ਜੀ ਧਾਲੀਵਾਲ ਡੇਅਰੀ ਫਾਰਮ ਤੇ। ਪਹਿਲਾਂ ਦੋ ਡੰਗ ਲਾਈਵ ਚੁਆਈ ਕਰੀ ਆ, ਕਿਉਂਕਿ ਜਿਹੜੀ ਲਾਈਵ ਚੁਆਈ ਕਰੀ ਆ ਉਹ ਜਿਹੜਾ ਪਿੱਛੇ ਆਪਣੇ ਤੁਸੀਂ ਦੇਖ ਰਹੇ ਹੋ ਜੀ, ਇਹ ਜਿਹੜੀ ਸਾਹਣ ਆ ਜਿਹੜਾ ਇਹ ਇਹਦੀ ਜਿਹੜੀ ਕੱਟੀ ਆ ਉਹਦੀ ਲਾਈਵ ਚੁਆਈ ਕਰੀ ਆ, ਨੀਲੀ ਰਾਵੀ ਦੀ ਲਾਈਵ ਚੁਆਈ ਕਰੀ ਆ ਜੀ। ਤੇ ਹੁਣ ਆਪਾਂ ਤੀਜੀ ਡੰਗ ਜਿਹੜੀ ਲਾਈਵ ਚੁਆਈ ਕਰਾਂਗੇ। ਧਾਲੀਵਾਲ ਡੇਅਰੀ ਫਾਰਮ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ ਜੀ। ਇਹ ਧਾਲੀਵਾਲ ਡੇਅਰੀ ਫਾਰਮ, ਸਰਦਾਰ ਸੰਗਾਰਾ ਸਿੰਘ ਧਾਲੀਵਾਲ। ਆਪਾਂ ਹੁਣ ਥੋੜ੍ਹਾ ਤੁਹਾਨੂੰ ਸਮਾਂ ਦਿਖਾ ਦਈਏ ਜਿਹੜਾ ਕੀ ਹੋ ਰਿਹਾ ਜੀ। ਵੀਹ ਦਸੰਬਰ ਸਵੇਰੇ ਸੱਤ ਵੱਜ ਕੇ ਗਿਆਰਾਂ ਮਿੰਟ ਤੇ ਜੀ ਤੀਜੇ ਡੰਗ ਦੀ ਹੁਣ ਇਹ ਜਿਹੜੀ ਲਾਈਵ ਚੁਆਈ ਹੋਣ ਜਾ ਰਹੀ ਆ ਜੀ। ਨੀਲੀ ਰਾਵੀ ਤੇ ਆਪਣੇ ਵੀਰ ਨੇ ਛੱਡਿਆ ਕਟਰੂ। ਪਹਿਲੇ ਦੋ ਡੰਗ ਆਪਾਂ ਲਾਈਵ ਕੀਤਾ ਸੀਗਾ ਜੀ, ਹੁਣ ਇਹ ਜਿਹੜਾ ਤੀਜੇ ਡੰਗ ਲਾਈਵ ਕਰ ਰਹੇ ਹਾਂ। ਧਾਲੀਵਾਲ ਡੇਅਰੀ ਫਾਰਮ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਸੋਹੀਆਂ ਵਾਲੇ ਰੋਡ ਦੇ ਜਿਹੜਾ ਉੱਪਰ ਇਹ ਫਾਰਮ ਬਣਿਆ ਹੋਇਆ ਬਾਈਆਂ ਦਾ। ਨੀਲੀ ਰਾਵੀ ਦੀ ਲਾਈਵ ਚੁਆਈ ਤੀਜੇ ਡੰਗ ਹੋ ਰਹੀ ਹੈ ਹੁਣ ਜੀ। ਕਟਰੂ ਜਿਹੜਾ ਛੱਡਿਆ ਹੋਇਆ ਵੀਰੇ ਨੇ। ਵਧੀਆ ਜਿਹੜਾ ਸ਼ੌਂਕ ਰੱਖਦੇ ਆ ਜੀ ਪਸ਼ੂ ਪਾਲਣ ਦਾ।
ਹਾਂਜੀ, ਮਾੜੀ ਜਿਹੀ ਖਾਲੀ ਬਾਲਟੀ ਦਿਖਾ ਦੀ। ਹਾਂਜੀ ਵੀਰੇ, ਓਕੇ ਆ ਜੀ, ਬਾਲਟੀ ਬਿਲਕੁਲ ਖਾਲੀ ਆ ਜੀ। ਤੁਸੀਂ ਭਾਵੇਂ ਵਿੱਚੋਂ ਦੇਖ ਲਓ ਬਾਲਟੀ ਹੁਣ ਲੈ, ਓਕੇ ਆ। ਅੱਜ ਜਿਹੜਾ ਹੁਣ ਇਹ ਲਾਸਟ ਦਾ ਡੰਗ ਜਿਹੜੀ ਚੁਆਈ ਕਰ ਰਹੇ ਆ ਜੀ ਆਪਾਂ।
ਸਰਦਾਰ ਸੰਗਾਰਾ ਸਿੰਘ ਧਾਲੀਵਾਲ ਪਸ਼ੂ ਰੱਖਦੇ ਆ ਸ਼ੌਂਕ ਨਾਲ ਜੀ। ਵਧੀਆ ਇਹਨਾਂ ਦੇ ਜਿਹੜੇ ਪਸ਼ੂ ਆ, ਮੇਲਿਆਂ ਤੇ ਨੰਬਰ ਲਾਉਂਦੇ ਆ ਵਧੀਆ, ਕਿਉਂਕਿ ਨਸਲ ਵਧੀਆ ਰੱਖਦੇ ਆ ਜੀ।
ਤੇਰਾਂ ਤੋਂ ਉੱਪਰ ਪੱਟਾਂ ਦਾ ਛੱਡ ਦੇ ਤੇ ਨਹੀਂ ਜਾਂਦਾ। ਆ ਗਿਆ ਹੋਰ ਪਾ।
ਜਿਹੜੀ ਹੁਣ ਤੀਜੇ ਡੰਗ ਇਹ ਲਾਈਵ ਚੁਆਈ ਆਪਾਂ ਕਰੀ ਆ, ਤੇ ਹੁਣ ਦੇਖਾਂਗੇ ਆਪਾਂ ਜਿਹੜਾ ਤੀਜੇ ਡੰਗ ਦਾ ਦੁੱਧ ਆ ਜਿਹੜਾ ਨੀਲੀ ਰਾਵੀ ਦਾ, ਇਹ ਕਿੰਨਾ ਦਿੰਦੀ ਆ ਜੀ। ਪਹੁੰਚੇ ਹੋਏ ਆਪਾਂ ਜੀ ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ ਵਿਖੇ, ਸਰਦਾਰ ਸੰਗਾਰਾ ਸਿੰਘ ਧਾਲੀਵਾਲ ਡੇਅਰੀ ਫਾਰਮ ਤੇ, ਜਿੱਥੇ ਕਿ ਨੀਲੀ ਰਾਵੀ ਦੀ ਲਾਈਵ ਚੁਆਈ ਕਰੀ ਆਪਾਂ।
ਅੱਧਾ ਘੰਟਾ ਹੋ ਗਿਆ। ਜਿਹੜਾ ਉਹਦਾ ਟਾਈਮ ਤਾਂ ਮੋਦੀ ਬਣਾਉਂਦਾ ਸਾਰੇ ਉਹਨਾਂ ਨੇ
ਤੀਜੇ ਡੰਗ ਜਿਹੜਾ ਦੁੱਧ ਆ ਹੁਣ ਆਪਾਂ ਮਿਣਦੇ ਆ, ਜਿਹੜਾ ਦੇਖਦੇ ਆ ਕਿੰਨੀ ਦਿੱਤੀ ਆ ਜੀ, ਕਿੰਨਾ ਦੁੱਧ ਦਿੱਤਾ ਤੀਜੇ ਡੰਗ ਹੁਣ ਆਪਾਂ।
ਥੋੜਾ ਡਰਦੀ ਵੀ ਆ,
ਓਕੇ ਓਕੇ ਜੀ,
ਡਰਦੀ ਕਰਕੇ ਤਾਂ ਕਿਲੋ ਦੁੱਧ ਤਾਂ ਉਹੀ ਪਸ਼ੂ ਘਟਾ ਜਾਂਦਾ।
ਹਾਂਜੀ।
ਜਿਹੜਾ ਬੰਦਾ ਕੋਲੇ ਹੋ ਕੇ ਬਹਿਨੇ ਉਹੀ ਡਰੀ ਜਾਂਦੀਆਂ।
ਹੂੰ
ਜਾਂ ਪਸ਼ੂ ਮੇਲਾ ਮੂਲਾ ਤੇ ਨਿਕਲਿਆ ਹੁੰਦਾ, ਜਾਗ ਖੁੱਲੀ ਹੁੰਦੀ ਹੈ, ਉਹਦੇ ਨਾਲ ਬਹੁਤ ਫਰਕ ਪੈ ਜਾਂਦਾ।
ਹੂੰ
ਉਹਦੇ ਰੱਸਾ ਸੁੱਟ ਕੇ ਚੋਲਾ ਆਰਾਮ ਨਾਲ ਖੜੀਆਂ ਰਹਿੰਦੀਆਂ।
ਆਟੋਮੈਟਿਕ ਹੀ।
ਜਿਹੜਾ ਪਸ਼ੂ ਬਾਹਰ ਨਹੀਂ ਨਿਕਲਿਆ ਉਹਦਾ ਕਰਕੇ ਡਰਦਾ ਤੇਰੇ ਤੋਂ ਹੀ ਡਰੀ ਜਾਂਦੀਆਂ। ਅਠਾਰਾਂ ਕੁ ਦੀ ਐਵਰੇਜ ਪਾਊਗੀ
ਕੋਈ ਗੱਲ ਨਹੀਂ, ਜਦ ਤੀਜੇ ਡੰਗ ਦੇਖਦੇ ਹੁਣ। ਆ ਬਾਲਟੀ ਦਿਖਾ ਦੇ ਮਿੱਤਰਾ, ਬਿਲਕੁਲ ਕਿਰਾ ਖਾਲੀ ਆ। ਠੀਕ ਆ ਜੀ, ਮੁੱਧੀ ਕਰ ਦੇ ਇੱਕ ਵਾਰ ਬਸ ਮਾੜੀ ਜੀ।
ਇਹ ਦਿਨ ਵੀ।
ਚੱਕ ਮਾੜੀ ਬਾਲਟੀ ਫੜ ਲੈ ਇੱਕ ਜਣਾ, ਮਾੜੀ ਬਾਲਟੀ ਫੜ ਲੈ ਇੱਕ ਜਣਾ। ਜਿਹੜਾ ਹੁਣ ਤੀਜੇ ਡੰਗ ਜਿਹੜਾ ਹੈ ਦੁੱਧ ਆਪਾਂ ਦੇਖਾਂਗੇ ਜੀ ਕਿੰਨਾ ਹੋਊਗਾ ਇਹਦਾ।
ਅੱਠ ਕਿਲੋ ਪੰਜ ਸੌ ਬਹੱਤਰ ਗ੍ਰਾਮ ਤੀਜੇ ਡੰਗ ਆ ਜੀ, ਬਿਲਕੁਲ ਓਕੇ ਆ ਜੀ।
ਸਤਾਰਾਂ ਕਿਲੋ ਦੀ ਐਵਰੇਜ ਆ।
ਹਾਂਜੀ,
ਹੂੰ ਸਤਾਰਾਂ ਕਿਲੋ ਦੁੱਧ ਵੀ ਬਹੁਤ ਹੁੰਦਾ। ਇਹ ਤਾਂ ਦਿਨ ਹੀ ਇਹਨੂੰ ਪੰਦਰਾਂ ਹੋਇਆ ਸੂਈ ਨੂੰ।
ਓਕੇ ਜੀ।
ਹਾਂ, ਦੂਜੇ ਸੂਆ ਜਿਹਦੇ ਦੋ ਮਹੀਨੇ ਤੇ ਚਲੀ ਗਈ, ਡੇਢ ਮਹੀਨੇ ਤੇ ਦੁੱਧ ਹੀ ਫਿਰ ਪਸ਼ੂ ਦਿੰਦਾ।
ਹੂੰ।
ਜਿਹੜਾ ਪਸ਼ੂ ਅਠਾਰਾਂ ਤੋਂ ਵੀਹ ਕਿਲੋ ਦੁੱਧ ਦਿੰਦਾ, ਉਹ ਲੰਮਾ ਸਮਾਂ ਦੁੱਧ ਦੇ ਜਾਂਦਾ। ਜਿਹੜਾ ਆਪਾਂ ਕਹਿੰਦੇ ਹਾਂ ਅਠਾਈ ਉਨੱਤੀ ਦੇਤਾ, ਤੀਹ ਦੇਤਾ।
ਹਾਂਜੀ।